ਕੋਈ ਵੈਸੇ ਤਾਂ ਬਹੁਤ ਸਾਰੇ ਸਾਡੇ ਸਾਥੀ ਕੁਝ ਬਾਹਰ ਗਏ ਆ ਕੁਝ ਛੁੱਟੀਆਂ ਮਨਾ ਰਹੇ ਨੇ ਮੇਰੇ ਜਿਹੜੀ ਫੋਨ ਦੇ ਗੱਲ ਕਿਸੇ ਤੋਂ ਕਰ ਲੈ ਕਰ ਰਿਲੈਕਸ ਕਰ ਰਹੇ ਨੇ ਇਹਦਾ ਕਿਸ਼ਨ ਜੀ ਤੁਸੀਂ ਮੇਰਾ ਵੀ ਫਰੇਮ ਖਰਾਬ ਕਰ ਦਿਓ ਅਸੀਂ ਇਹ ਕਿ ਸਾਰੇ ਬਾਟ ਕੇ ਕੁਝ ਸਾਥੀ ਗੁਫਤਗੂ ਕਰ ਲਈਏ ਠੀਕ ਹੈ ਕਿ ਕੀ ਕੀ ਕਮੀਆਂ ਰਹੀਆਂ ਕੀ ਕੀ ਦਿੱਕਤਾਂ ਰਹੀਆਂ ਕੀ ਅੱਗੇ ਸਾਨੂੰ ਕਰਨਾ ਚਾਹੀਦਾ ਹੈ ਔਰ ਜਲੰਧਰ ਸਾਡੀ ਜਿੰਨੀ ਚੋਣ ਹੈ ਚਾਰ ਹੋਰ ਸਾਡੀਆਂ ਉਸ ਤੋਂ ਬਾਅਦ ਜਿਹੜੀਆਂ ਨਹੀਂ ਹੈ ਵਿਧਾਨ ਸਭਾ ਦੀਆਂ ਚੋਣਾਂ ਹੈ ਵਗੇ ਤੇ ਮਰਚਾਈ ਕਰਕੇ ਤੁਹਾਨੂੰ ਕਰਕੇ ਫਿਰ ਸਭ ਠੀਕ ਹੋ ਜਾਏਗਾ ਤਾਂ ਜ਼ਰੂਰ ਕਰਦਾ ਫਿਰ ਥੋੜੇ ਦਿਨਾਂ ਨੂੰ ਅਸੀਂ ਜਨਰਲ ਹਾਊਸ ਦੀ ਮੀਟਿੰਗ ਜਾਂ ਸਾਰੇ ਸਿਰਣਾ ਭਾਜੀ ਪੀਸੈਂਟਸ ਨੂੰ ਬੁਲਾ ਕੇ ਉਹਨਾਂ ਦਾ ਵੀ ਲੱਭਣਾ ਕਰਾਂਗੇ ਇਸ ਪ੍ਰਕਾਰ ਨਾਲ ਅਸੀਂ ਜਲੰਧਰ ਜੁਆ ਇਲੈਕਸ਼ਨ ਦੇ ਵਿੱਚ ਜਾਣਾ ਹੈ ਕਿਹੜੀ ਸਟਾਟਸ ਨੂੰ ਪ੍ਰਧਾਨ ਕਮਾਈ ਤੋਂ ਕੋਈ ਅਲੱਗ-ਦਗ ਅਲੱਗ-ਦਗ ਯੂਜ਼ ਲੈਂਦੇ ਬ੍ਰੇਕ ਸਰ ਸਰਪਾਲ ਸਿੰਘ ਖੈਰੋ ਹੋਰ ਉਹ ਲੋਕ ਕੁਵਾਰੀ ਜਲਨ ਪਰਪਰ ਲੈਟਰ ਲਿਖਿਆ ਗਿਆ ਕਿ ਭਗਵੰਤ ਮਾਨ ਹੋਰਾਂ ਦੀ ਫੈਮਲੀ ਕੋਲ ਕੋਈ ਜ਼ਮੀਨ ਇਟੇ ਜੀ ਗਈ ਉਹਦੀ ਸੀਬੀ ਜਾਂਚ ਕੀਤੀ ਜਾਵੇ ਯਾਰ ਇਹਨੂੰ ਥੱਲੇ ਕਰਿਓ ਕੋਪਨ ਜਾਨ ਚਿੱਠੀ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਸ ਨੇ ਚਿੱਠੀ ਲਿਖੀ ਹੈ ਪਰ ਅਗਰ ਕੋਈ ਜ਼ਮੀਨ ਦੀ ਐਸਾ ਮਾਸ ਮਸਲਾ ਹੈਗਾ ਉਰੇ ਨੂੰ ਨੂੰ ਕੋਪੜ ਚਾਲ ਹੋ ਜਾਣੀ ਚਾਹੀਦਾ ਰਿਕੀ ਬੜੀ ਸਾਹਿਬ ਨੋਮੀਨੇਸ਼ਨ ਦੇ ਵਿੱਚ ਨਾ ਟੇਬਲ ਯਾਰ ਮਾਈ ਪੰਜਾਬ ਨੀਚੇ ਕਰ ਲੋ ਦੂਸਰੇ ਸਾਹਮਣੇ ਦੇਖ ਕੇ ਸਤਿਵ ਜੀ ਕੁੜਾ ਅੱਗੇ ਖੜਾ ਕੋ ਮੇਰਾ ਖਿਆਲ ਅਸੀਂ ਅੱਜ ਆਪਣਾ ਜਿਹੜਾ ਉਮੀਦਵਾਰ ਹੈ ਉਹ ਉਲਾਦ ਕਰਕੇ ਅੱਜ ਕਾਂਗਰਸ ਪਾਰਟੀ ਦਾ ਵੀ ਭਾਰ ਹੈ ਬੜੀ ਸਾਬ ਅਲਾਨੀ ਜਾਂਦੀ ਸੁਭਾ ਮਨਾਏਗੇ ਪੰਜਾਬ ਦੇ ਵਿੱਚ ਬਿਜਲੀ ਕੱਟਾਂ ਨੂੰ ਲੈ ਕੇ ਲੋਕ ਪਰੇਸ਼ਾਨ ਨੇ ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਹੋਰ ਵੱਧ ਬਿਜਲੀ ਜਿਹੜੀ ਹੈਗੀ ਆ ਉਹ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਕੀ ਨਹੀਂ ਕਹਿੰਦੇ ਮੇਰੇ ਤੇ ਮੈਂ ਟਿੱਪਾ ਟਿੱਪੀ ਨਾ ਕਰਦੇ ਹਾਂ ਕਿਉਂਕਿ ਮੁੱਖ ਮੰਤਰੀ ਸਾਹਿਬ ਕਈ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਲੇਕਿਨ ਬਿਜਲੀ ਸੰਕਟ ਬਹੁਤ ਵੱਡਾ ਹੈ ਲੁਧਿਆਣੇ ਦੀ ਗੱਲ ਕਰਾਂ ਤਾਂ 48 48 ਘੰਟੇ ਲੁਧਿਆਣੇ 'ਚ ਬਿਜਲੀ ਹੈ ਨਹੀਂ ਜਿਹੜਾ ਕਿ ਮਹਾਨਗਰ ਸਭ ਤੋਂ ਵੱਡਾ ਸ਼ਹਿਰ ਹੈ ਅੱਜ ਜਿਹੜੀ ਬਿਜਲੀ ਦੀ ਪੋਲ ਸੀਗੀ ਜਿਹੜੀ ਸਰਕਾਰ ਦੀ ਉਹ ਖੁੱਲ ਗਈ ਉਹ ਪਿਛਲੀ ਵਾਰੀ ਵੀ ਜਿਹੜੀ ਬਿਜਲੀ ਵਾਧੂ ਦੀ ਗੱਲ ਕਰਦੇ ਸੀ بارش ਬਹੁਤ ਹੋ ਗਈ ਔਰ ਫਲੱਡ ਆ ਗਏ ਔਰ ਉੱਥੇ ਜਿਹੜੀ ਬਿਜਲੀ ਵਾਧੂ ਹੋ ਗਈ ਉਹ ਅਸੀਂ ਕਿਸਾਨਾਂ ਨੂੰ ਦੇਤੀ ਲੋਕਾਂ ਨੇ ਆਖਿਆ ਕਿ ਸ਼ਾਇਦ 12 ਘੰਟੇ ਬਿਜਲੀ ਦੇਤੀ ਹੈ ਸੋ ਬਿਜਲੀ ਦਾ ਬਹੁਤ ਮਾੜਾ ਹਾਲ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਬਿਜਲੀ ਬੋਰਡ ਦੇ ਮੈਨੂੰ ਤਾਂ ਲੱਗਦਾ ਕਿ ਕਿਸੇ ਦਿਨ ਤਾਲਾ ਲੱਗ ਜਾਣਾ ਹੁਣ ਫਿਰ ਬਿਜਲੀ ਦੀ ਰੇਟ ਵਧਾ ਦਿੱਤੇ ਗਏ ਨੇ ਜਨਤਾ ਤੇ ਵੱਧ ਦਾ ਬੋਝ ਜਿਹੜਾ ਹੈਗਾ ਉਹ ਸਰਕਾਰ ਨੇ ਪਾਇਆ ਹੈ। ਤਾਂ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਇਸ ਵੱਲ ਤਵੱਜੋ ਦੇਣ ਜਿਸ ਪ੍ਰਕਾਰ ਗਰਮੀ ਵੱਧ ਰਹੀ ਹੈ, ਗਰਮੀ ਦਾ ਪ੍ਰਕੋਪ ਵੱਧ ਰਿਹਾ ਹੈ। ਉਸ ਪ੍ਰਕਾਰ ਬਿਜਲੀ ਦੇ ਬਹੁਤ ਔੜੇ ਹਾਲਾਤ ਹਨ। ਰੋਜ਼ ਦੋ ਤਿੰਨ ਵਾਰੀ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ। ਲੇਕਿਨ ਉਹਨਾਂ ਨੇ ਕਿਹਾ ਹੋ ਰਿਹਾ ਹੋ ਜਾਏਗਾ ਕਰ ਦੇਾਂਗੇ ਠੀਕ ਹੋ ਜਾਏਗਾ ਲੇਕਿਨ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਵੀ ਦਿੱਕਤ ਆ ਗਈ ਕਿਉਂਕਿ ਬਿਜਲੀ ਹੈ ਨਹੀਂ ਤਾਂ ਮੋਟਰ ਨਹੀਂ ਚੱਲਦੀ ਮੋਟਰ ਨਹੀਂ ਚੱਲਦੀ ਤਾਂ ਪਾਣੀ ਨਹੀਂ ਆਉਂਦਾ ਸੋ ਇਸ ਤਰ੍ਹਾਂ ਦੇ ਹਾਲਾਤ ਸੋ ਭਾਈ ਇਹ ਟ੍ਰਾਂਸਫਰ ਇਲੈਕਸ਼ਨ ਕੇ ਬਾਅਦ ਹੀ ਕਿਉਂ ਇਹ 2.5 ਸਾਲ ਪਹਿਲੇ ਕਿਉਂ ਨਹੀਂ ਤੋਂ ਸਾਹਮਣੇ ਦੇਖਿਆ ਨੈਕਸਸ ਤੋੜਾ ਗਿਆ ਅਗਰ ਨੈਕਸਸ ਤੋੜਨੇ ਕੀ ਬਾਤ ਆਪ ਕਰਤੇ ਹੈ मेरे को लगता है कि कुछ लोगों को परेशान किया गया है कुछ लोगों ने हमें वोट डाल दिया है कांग्रेस को वोट डाल दिया है और उनको कहा गया जिनकी ट्रांसफ़र को अभी एक एक साल रह गया है और सारी ज़िंदगी उन्होंने लुधियाना उन्होंने फतेहगढ़ साहब और उन्होंने पटियाला में गुजारी है अब उस उनको अचनचित मुक्सर लगा दोगे और मुक्सर वाले को पटियाला लगा दोगे उसकी परफॉर्मेंस ही नहीं रहेगी और बंदा सारी ज़िंदगी एक जगह पर रहा ये ढाई साल पहले कर रहा था हमें जिस प्रकार की खबर है वो इसलिए किया गया है कि जिन लोगों ने पुलिस ने अच्छे तरीके से आ, मुलाजमों ने कांग्रेस आम आदमी पार्टी की मदद दी इसलिए किया गया और मेरी गुजारिश है इसको रोल बैक करना चाहिए ऐसा नहीं होना चाहिए हाँ कोई नटोरियस व्यक्ति किसी ज़िले में बैठा हुआ है उसकी ट्रांसफ़र आप कर सकते हैं लेकिन ऐसा थोड़ी है कि सारी पुलिस वालों को उठाओ और नई जगह पर भेज दो नया बंदा आके क्या करेगा क्राइम और बढ़ जाएगा उसको पता नहीं होगा उसको समझ होगी उसको जिले में ये हो सकता है कि सब डिवीज़न एक से दूसरी सब डिवीजन आप कर दो

ਬਿਲਕੁਲ ਮੈਂ ਤਾਂ ਪਹਿਲੇ ਦਿਨੋਂ ਕਹਿੰਦਾ ਕਿ ਇਹ ਕੰਮ ਹੀ ਚਾਹੀਦਾ ਵੀ ਖਰਾਬ ਕਰੂਗਾ ਮਤਲਬ ਇਹਦਾ ਸਾਡੇ ਮਰਡਰ ਨੂੰ ਇਹ ਗੱਲ ਕਹਿਣਾ ਸੀਗਾ ਇਹ ਪਹਿਲਾਂ ਲੱਗਦਾ ਸੀ ਲੋਕ ਕਹਿੰਦੇ ਸੀ ਕਿ ਬਹੁਤ ਸਾਰੀਆਂ ਏਜੰਸੀਜ਼ ਇਹਦੇ ਵਿੱਚ ਮਿਲੀਆਂ ਹੋਈਆਂ ਨੇ ਤੇ ਅੱਜ ਕਿਤੇ ਨਾ ਕਿਤੇ ਉਹ ਸ਼ੱਕ ਹੈ ਜਿਹੜਾ ਉਹ ਯਕੀਨ 'ਚ ਬਦਲਦਾ ਜਾ ਰਿਹਾ ਹੈ ਕਿ ਇਹ ਸਿਰਾ ਪਹਿਲਾਂ ਉਹਨੇ ਇੰਟਰਵਿਊ ਦਿੱਤੀ ਜਿਹੜੇ ਤੋਂ ਬੈਠੋ ਫਿਰ ਉਸ ਤੋਂ ਬਾਅਦ ਉਸੀ ਬੰਦਾ ਹੁਣ ਟੈਲੀਫੋਨ ਤੇ ਗੱਲ ਕਰ ਰਿਹਾ ਹੈ ਉਹ ਦੇ ਦੇ ਰਿਹਾ ਉਹ ਤਾਂ ਐਦਾਂ ਲੱਗਦਾ ਕਿ ਕਿਸੇ ਪਿਕਨਿਕ ਬਣਾ ਰਿਹਾ ਹੈ ਨਾ ਕਿ ਉਹ ਜੇਲ੍ਹ 'ਚ ਹੈ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਨੱਕ ਦੇ ਥੱਲੇ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਤਿਹਾੜ ਜੇਲ੍ਹ 'ਚ ਹੋ ਰਿਹਾ ਹੈ ਇਹ ਇਸ ਤੋਂ ਵੱਧ ਸਾਡੇ ਹਾਸੇ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਯਾਰ ਮੇਰਾ ਮੋਨੋਕਲ ਚੁੱਪ ਹੋ ਜਾ ਯਾਰ ਐਵੇਂ ਇਧਰ ਉਧਰ ਨੀਆਂ ਗੱਲਾਂ ਕਰਨੀਆਂ ਦੇਸ਼ ਤੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਿਦੀਆਂ ਇੱਕ ਆਮ ਬੰਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਬੈਠੇ ਐ ਤਾਂ ਵੱਡਾ ਨੈਕਸਸ ਚੱਲ ਰਿਹਾ ਹੈ ਇਹ ਉੱਥੇ ਨਹੀਂ ਤੁਸੀਂ ਨਕੇਲ ਪਾ ਸਕਦੇ ਫਿਰ ਹੋਰ ਕਾਂਗਰਸ ਦੇ ਵਿੱਚ ਘਰ ਵਾਪਸਣ ਲੈ ਕੇ ਬਗਾਵਤਾਂ ਜੀ